ਰਾਜਾ ਦੀਆਂ ਤਿੰਨ ਸ਼ਰਤਾਂ ਤੇ ਕਿਸਾਨ ਦਿੱਤੀ ਇੱਕ ਸਮੇਂ ਦੀ ਗੱਲ ਹੈ ਇੱਕ ਗਰੀਬ ਪ੍ਰਸਿੱਧਾ ਸਦਾ ਕਿਸਾਨ ਸੀ ਜੋ ਆਪਣੇ ਖੇਤ ਵਿੱਚ ਰੋਜ਼ ਦੀ ਤਰ੍ਹਾਂ ਕੰਮ ਕਰ ਰਿਹਾ ਸੀ ਉਹ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ ਸੀ ਤਾਂ ਜੋ ਪਰਿਵਾਰ ਦਾ ਪੇਟ ਭਰ ਸਕੇ ਮਿਹਨਤ ਉਸ ਦੀ ਆਦਤ ਸੀ ਅਤੇ ਇਮਾਨਦਾਰੀ ਉਸ ਦਾ ਸੁਭਾਅ ਉਸ ਦਿਨ ਵੀ ਉਹ ਖੇਤ ਵਿੱਚ ਖਦਾਈ ਕਰ ਰਿਹਾ ਸੀ ਕਿ ਅਚਾਨਕ ਉਸ ਦੀ ਕੁਦਾਲ ਕਿਸੇ ਠੋਸ ਚੀਜ਼ ਨਾਲ ਟਕਰਾ ਗਈ। ਠੱਕ ਜਿਹੀ ਤੇਜ਼ ਆਵਾਜ਼ ਹੋਈ। ਕਿਸਾਨ ਝੌਕ ਜਾਂਦਾ ਹੈ। ਉਸ ਨੇ ਝੁੱਕ ਕੇ ਮਿੱਟੀ ਹਟਾਈ ਤਾਂ ਦੇਖਿਆ ਕਿ ਕੋਈ ਚਮਕਦਾਰ ਵਸਤੂ ਦਿਖਾਈ ਦੇ ਰਹੀ ਸੀ। ਉਸ ਨੇ ਸਾਵਧਾਨੀ ਨਾਲ ਉਸ ਨੂੰ ਚੁੱਕਿਆ, ਝਾੜਿਆ ਅਤੇ ਜਦੋਂ ਦੇਖਿਆ ਤਾਂ ਉਸ ਦੇ ਹੋਸ਼ ਉੱਡ ਗਏ। ਉਹ ਚੀਜ਼ ਕੋਈ ਸਧਾਰਨ ਵਸਤੂ ਨਹੀਂ ਸੀ, ਬਲਕਿ ਠੋਸ ਸੋਨੇ ਦੀ ਬਣੀ ਹੋਈ ਛੋਟੀ ਜਿਹੀ ਉਖਲੀ ਸੀ। ਉਹ ਹੱਕਾ ਬੱਕਾ ਰਹਿ ਗਿਆ ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਡਰ ਦੋਵੇਂ ਦਿਖਾਈ ਦੇਣ ਲੱਗੇ ਅਰੇ ਬਾਪਰੇ ਇਹ ਤਾਂ ਪੂਰਾ ਸੋਨਾ ਹੈ ਗਰੀਬ ਸੰ ਸੋਚ ਵਿੱਚ ਪੈ ਜਾਂਦਾ ਹੈ ਇੰਨੀ ਕੀਮਤੀ ਚੀਜ਼ ਮੇਰੇ ਘਰ ਵਿੱਚ ਰਹੇਗੀ ਤਾਂ ਮੇਰੇ ਲਈ ਹੀ ਮੁਸੀਬਤ ਬਣ ਜਾਵੇਗੀ ਇਸ ਨੂੰ ਚੋਰ ਦੇਖਣਗੇ ਤਾਂ ਜਾਨ ਦਾ ਖਤਰਾ ਹੋ ਜਾਵੇਗਾ ਅਜਿਹੀ ਵਸਤੂ ਤਾਂ ਰਾਜਾ ਦੇ ਮਹਿਲ ਵਿੱਚ ਹੀ ਸ਼ੋਭਾ ਦਿੰਦੀ ਹੈ ਉਸ ਦਾ ਦਿਲ ਸਾਫ਼ ਸੀ ਉਸ ਨੂੰ ਲੱਗਦਾ ਸੀ ਕਿ ਰਾਜਾ ਉਸਦੀ ਮਿਹਨਤ ਦੀ ਕਦਰ ਕਰੇਗਾ ਅਤੇ ਸ਼ਾਇਦ ਬਦਲੇ ਵਿੱਚ ਥੋੜਾ ਬਹੁਤ ਇਨਾਮ ਵੀ ਦੇ ਦੇਵੇਗਾ। ਕਿਸਾਨ ਉਸ ਸੁਖਲੀ ਨੂੰ ਥੈਲੇ ਵਿੱਚ ਪਾ ਕੇ ਘਰ ਪਹੁੰਚਦਾ ਹੈ। ਘਰ ਵਿੱਚ ਉਸਦੀ ਇਕਲੌਤੀ ਬੇਟੀ ਊਸ਼ਾ ਸੀ। ਤੇਜ ਦਿਮਾਗ, ਚਲਾਕ ਅਤੇ ਸਮਝਦਾਰ, ਬੁੱਧੀਮਾਨ ਸੀ। ਊਸ਼ਾ ਦੇਖਣ ਵਿੱਚ ਸਧਾਰਨ ਸੀ ਪਰ ਉਸਦੀ ਬੁੱਧੀ ਅਸਧਾਰਨ ਨਹੀਂ ਸੀ। ਲੋਕ ਕਹਿੰਦੇ ਸਨ ਕਿਸਾਨ ਦੀ ਬੇਟੀ ਹੋ ਕੇ ਵੀ ਉਸਦੇ ਦਿਮਾਗ ਵਿੱਚ ਸੌ ਰਾਜਿਆਂ ਦੀ ਸਮਝ ਵਸਦੀ ਹੈ ਪਿਤਾ ਨੇ ਉਖਲੀ ਦਿਖਾਈ ਅਤੇ ਰਾਜ ਮਹਿਲ ਜਾ ਕੇ ਰਾਜਾ ਨੂੰ ਭੇਟ ਦੇਣ ਦਾ ਆਪਣਾ ਮਨ ਬਣਾ ਲਿਆ ਤਾਂ ਉਸਦੀ ਬੇਟੀ ਕਹਿੰਦੀ ਹੈ ਪਿਤਾ ਜੀ ਗੱਲ ਤਾਂ ਠੀਕ ਹੈ ਕਿ ਉਖਲੀ ਸੁੰਦਰ ਹੈ ਪਰ ਅਮੀਰ ਲੋਕ ਕਦੇ ਕਿਸੇ ਚੀਜ਼ ਨੂੰ ਪੂਰਾ ਨਹੀਂ ਮੰਨਦੇ ਉਹਨਾਂ ਲੋਕਾਂ ਦੀ ਨਜ਼ਰ ਬਹੁਤ ਤਿੱਖੀ ਹੁੰਦੀ ਹੈ ਰਾਜਾ ਜ਼ਰੂਰ ਕੋਈ ਨਾ ਕੋਈ ਖੋਟ ਕੱਢਣਗੇ ਅਤੇ ਜੇ ਨਾਰਾਜ਼ ਹੋਏ ਤੱਲੇਣੇ ਦੇ ਦੇ ਨੇ ਵੀ ਪੈ ਸਕਦੇ ਹਨ ਕਿਸਾਨ ਹੱਸ ਪਿਆ ਰੇ ਪਗਲੀ ਕੀ ਤੂੰ ਸਾਡੇ ਰਾਜਾ ਨੂੰ ਵੀ ਆਪਣੀ ਤਰ੍ਹਾਂ ਚਲਾਕ ਸਮਝਦੀ ਹੈ ਰਾਜਾ ਅਜਿਆ ਕੁਝ ਨਹੀਂ ਕਹੇਗਾ 우ਸ਼ਾ ਨੇ ਗੰਭੀਰ ਹੋ ਕੇ ਕਿਹਾ ਪਿਤਾ ਜੀ ਇਹ ਉਖਲੀ ਹੈ ਪਰ ਇਸ ਦਾ ਮੂਸਲ ਨਹੀਂ ਹੈ ਅਤੇ ਤੁਸੀਂ ਦੇਖਣਾ ਰਾਜਾ ਸਭ ਤੋਂ ਪਹਿਲਾਂ ਇਹ ਹੀ ਪੁੱਛਣਗੇ ਕਿ ਸੁਖਲੀ ਦਾ ਮੂਸਲ ਕਿੱਥੇ ਹੈ ਕਿਸਾਨ ਨੂੰ ਵਿਸ਼ਵਾਸ ਹੀ ਨਾ ਹੋਇਆ ਕਹਿਣ ਲੱਗਾ ਨਹੀਂ ਬੇਟੀ ਸਾਡਾ ਰਾਜਾ ਇਸ ਤਰ੍ਹਾਂ ਦਾ ਨਹੀਂ ਹੈ ਉਹ ਤਾਂ ਇਸ ਨੂੰ ਦੇਖ ਕੇ ਬਹੁਤ ਖੁਸ਼ ਹੋਵੇਗਾ ਉਸ ਦੇ ਪਿਤਾ ਭੋਲੇ ਭਾਲੇ ਸਨ ਅਤੇ ਬੇਟੀ ਦੂਰਦਰਸ਼ੀ ਉਸ ਨੇ ਸਿਰਫ ਇੱਕ ਗੱਲ ਵਿੱਚ ਵੱਡੀ ਸਿੱਖਿਆ ਦੇ ਦਿੱਤੀ ਪਿਤਾ ਜੀ ਬਿਨਾਂ ਸੋਚੇ ਸਮਝੇ ਕਿਸੇ ਵੱਡੇ ਆਦਮੀ ਦੇ ਸਾਹਮਣੇ ਨਹੀਂ ਜਾਣਾ ਚਾਹੀਦਾ ਉਸ ਦੀਆਂ ਗੱਲਾਂ ਦਾ ਅੰਦਾਜ਼ ਨਜ਼ਰ ਅਤੇ ਮਜਾਜ ਸਭ ਅਲੱਗ ਹੁੰਦਾ ਹੈ ਕਿਸਾਨ ਊਸ਼ਾ ਦੀ ਚਿਤਾਮਣੀ ਨੂੰ ਹਲਕੇ ਵਿੱਚ ਲੈ ਕੇ ਰਾਜ ਮਹਿਲ ਵਿੱਚ ਪਹੁੰਚਿਆ ਪਹਿਲਾਂ ਤਾਂ ਪਹਿਰੇਦਾਰਾਂ ਨੇ ਉਸ ਨੂੰ ਰੋਕ ਗਿਆ ਪਰ ਜਦੋਂ ਉਸ ਨੇ ਕਿਹਾ ਕਿ ਉਹ ਰਾਜਾ ਨੂੰ ਤੋਹਫਾ ਦੇਣ ਆਇਆ ਹੈ ਤਾਂ ਉਸ ਨੂੰ ਦਰਬਾਰ ਵਿੱਚ ਲਿਜਾਇਆ ਗਿਆ ਕਿਸਾਨ ਨੇ ਰਾਜਾ ਦੇ ਸਾਹਮਣੇ ਉਖਲੀ ਰੱਖੀ ਅਤੇ ਬੋਲ ਲਿਆ ਮਹਾਰਾਜ ਮੈਨੂੰ ਇਹ ਮੇਰੇ ਖੇਤ ਵਿੱਚੋਂ ਮਿਲੀ ਹੈ ਮੈਨੂੰ ਲੱਗਿਆ ਇੰਨੀ ਸੁੰਦਰ ਸੋਨੇ ਦੀ ਵਸਤੂ ਹੈ ਤਾਂ ਉਹ ਤਾਂ ਸਿਰਫ ਤੁਹਾਡੇ ਮਹਿਲ ਦੀ ਹੀ ਸ਼ੋਭਾ ਵਧਾ ਸਕਦੀ ਹੈ ਕਿਰਪਾ ਕਰਕੇ ਇਸ ਨੂੰ ਸਵੀਕਾਰ ਕਰੋ ਰਾਜਾ ਨੇ ਉਖਲੀ ਚੁੱਕੀ ਅਤੇ ਉਸ ਨੂੰ ਪਲਟ-ਪਲਟ ਕੇ ਦੇਖਿਆ ਚਮਕ ਦੇਖ ਕੇ ਮੁਸਕਰਾਏ ਫਿਰ ਅਚਾਨਕ ਉਹਨਾਂ ਦਾ ਚਿਹਰਾ ਗੰਭੀਰ ਹੋ ਗਿਆ ਉਹਨਾਂ ਨੇ ਕਿਸਾਨ ਨੂੰ ਕਿਹਾ ਉਖਲੀ ਤਾਂ ਬਹੁਤ ਸੁੰਦਰ ਹੈ ਪਰ ਇਸ ਦਾ ਮੂਸਲ ਕਿੱਥੇ ਹੈ ਇਹ ਸੁਣ ਕੇ ਕਿਸਾਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਬਿਲਕੁਲ ਉਹੀ ਸ਼ਬਦ ਇੱਕਦਮ ਉਹੀ ਅੰਦਾਜ਼ ਜੋ ਬੇਟੀ ਨੇ ਦੱਸਿਆ ਸੀ ਪੀਤਾ ਨੇ ਮੱਥਾ ਪੀਟਿਆ ਹੈ ਭਗਵਾਨ ਊਸ਼ਾ ਨੇ ਤਾਂ ਇਹੀ ਕਿਹਾ ਸੀ ਅਤੇ ਉਹੀ ਗੱਲ ਹੋ ਗਈ ਬਿਲਕੁਲ ਉਹੀ ਕਿਸਾਨ ਨੇ ਰਾਜਾ ਨੂੰ ਵੀ ਇਹ ਗੱਲ ਦੱਸੀ ਤਾਂ ਰਾਜਾ ਇਹ ਸੁਣ ਕੇ ਸचेत ਹੋ ਗਿਆ ਕੌਣ ਹੈ ਇਹ ਲੜਕੀ ਜੋ ਇੰਨੀ ਦੂਰ ਦੀ ਗੱਲ ਪਹਿਲਾਂ ਹੀ ਸਮਝ ਗਏ ਸੀ ਕਿ ਉਹ ਸੱਚ ਵਿੱਚ ਬਹੁਤ ਬੁੱਧੀਮਾਨ ਹੈ ਰਾਜਾ ਨੇ ਸਮਝ ਲਿਆ ਕਿ ਕਿਸਾਨ ਦੀ ਬੇਟੀ ਸਧਾਰਨ ਲੜਕੀ ਨਹੀਂ ਹੈ ਉਹ ਸੋਚਣ ਲੱਗਾ ਜਿਵੇਂ ਬੁੱਧੀ ਨਾਲ ਬਿਨਾਂ ਦੇਖੇ ਭੇਖ ਦਾ ਅੰਦਾਜ਼ਾ ਲੱਗ ਜਾਵੇ ਉਹ ਸਧਾਰਨ ਬੁੱਧੀ ਨਹੀਂ ਹੁੰਦੀ ਅਜਿਹੀ ਸਮੇਂ ਤਾਂ ਰਾਜ ਮਹਿਲਾਂ ਵਿੱਚ ਵੀ ਦੁਰਲੱਭ ਹੈ ਰਾਜਾ ਦੇ ਮਨ ਵਿੱਚ ਇੱਕ ਉਤਸੁਕਤਾ ਪੈਦਾ ਹੋਈ ਅਤੇ ਨਾਲ ਹੀ ਥੋੜਾ ਡਰ ਵੀ ਕਿਉਂਕਿ ਨੀਤੀ ਸ਼ਾਸਤਰ ਕਹਿੰਦਾ ਹੈ ਬੁੱਧੀਮਾਨ ਵਿਅਕਤੀ ਤੇ ਰਾਜਾ ਵੀ ਸਾਵਧਾਨ ਰਹਿੰਦਾ ਹੈ ਰਾਜਾ ਦੇ ਮਨ ਵਿੱਚ ਇਹ ਵੀ ਖਿਆਲ ਆਇਆ ਕਿ ਅਜਿਹੀ ਚਲਾਕ ਲੜਕੀ ਰਾਸ਼ਟਰ ਲਈ ਉਪਯੋਗੀ ਵੀ ਹੋ ਸਕਦੀ ਹੈ ਅਤੇ ਖਤਰਨਾਕ ਵੀ ਜੇਕਰ ਉਸਦੀ ਬੁੱਧੀ ਗਲਤ ਦਿਸ਼ਾ ਵਿੱਚ ਚਲੀ ਜਾਵੇ ਤੇਜ ਬੁੱਧੀ ਤਲਵਾਰ ਦੀ ਤਰ੍ਹਾਂ ਹੁੰਦੀ ਹੈ ਸਹੀ ਹੱਥਾਂ ਵਿੱਚ ਹੋਵੇ ਤਾਂ ਰੱਖਿਆ ਕਰਦੀ ਹੈ ਗਲਤ ਹੱਥਾਂ ਵਿੱਚ ਹੋਵੇ ਤਾਂ ਵਿਨਾਸ਼ ਕਰਦੀ ਹੈ ਰਾਜਾ ਨੇ ਕਿਸਾਨ ਤੋਂ ਪੁੱਛਿਆ ਤੁਹਾਡੀ ਬੇਟੀ ਦਾ ਨਾਮ ਕੀ ਹੈ ਉਸ ਨੂੰ ਕਹਿਣਾ ਕਿ ਮੈਂ ਉਸਦੀ ਬੁੱਧੀ ਦੀ ਪਰਖਿਆ ਲੈਣਾ ਚਾਹੁੰਦਾ ਹਾਂ ਜੇ ਉਹ ਸੱਚਮੁੱਚ ਬੁੱਧੀਮਾਨ ਹੈ ਤਾਂ ਮੇਰੀ ਗੱਲ ਮੰਨ ਕੇ ਕੰਮ ਪੂਰਾ ਕਰੇ। ਫਿਰ ਰਾਜਾ ਨੇ ਕਪਾ ਦੀ ਛੋਟੀ ਜਹੀ ਪੂੜੀ ਮੰਗਵਾਈ ਅਤੇ ਕਿਸਾਨ ਨੂੰ ਦਿੰਦੇ ਹੋਏ ਕਿਹਾ ਇਹ ਕਪਾ ਆਪਣੀ ਬੇਟੀ ਨੂੰ ਦੇ ਦੇਣਾ ਅਤੇ ਕਹਿਣਾ ਕਿ ਇਸ ਨਾਲ ਮੇਰੀ ਫੌਜ ਲਈ ਕਮੀਜ਼ ਬਣਾ ਕੇ ਦੇਵੇ। ਹਾਂ ਮੈਨੂੰ ਜਲਦੀ ਚਾਹੀਦੀਆਂ ਹਨ। ਇਹ ਸੁਣ ਕੇ ਕਿਸਾਨ ਦਾ ਚਿਹਰਾ ਸੁੱਕ ਜਾਂਦਾ ਹੈ। ਇਹ ਤਾਂ ਅਸੰਭਵ ਸੀ। ਕਪਾ ਇੰਨੀ ਘੱਟ ਤੇ ਕਮੀਜ਼ਾਂ ਪੂਰੀ ਫੌਜ ਲਈ ਰਾਜਾ ਦੁਆਰਾ ਦਿੱਤੀ ਗਈ ਚੁਣੌਤੀ ਸੁਣ ਕੇ ਕਿਸਾਨ ਦੇ ਪੈਰਾਂ ਵਿੱਚ ਜਿਵੇਂ jaan ਹੀ ਨਹੀਂ ਰਹੀ ਹੱਥ ਵਿੱਚ ਕਪਾਹ ਦੀ ਛੋਟੀ ਜਿਹੀ ਪੁੜੀ ਫੜੀ ਉਹ ਘਰ ਪਹੁੰਚਦਾ ਹੈ ਤਾਂ ਉਸ ਦਾ ਚਿਹਰਾ ਉੱਤਰਿਆ ਹੋਇਆ ਸੀ ਉਸ ਨੂੰ ਲੱਗਦਾ ਸੀ ਕਿ ਹੁਣ ਉਸ ਦੇ ਅਤੇ ਉਸ ਦੀ ਬੇਟੀ ਊਸ਼ਾ ਲਈ ਮੌਤ ਨਿਸ਼ਚਿਤ ਹੈ ਘਰ ਪਹੁੰਚਦੇ ਹੀ ਉਸ ਨੇ ਪੁੜੀ ਊਸ਼ਾ ਦੇ ਹੱਥ ਵਿੱਚ ਫੜਾ ਦਿੱਤੀ ਬੇਟੀ ਊਸ਼ਾ ਸਾਡੇ ਦਿਨ ਹੁਣ ਬੁਰੇ ਆ ਗਏ ਹਨ ਰਾਜਾ ਨੇ ਇੱਕ ਪਾਹ ਦਿੱਤੀ ਹੈ ਅਤੇ ਕਿਹਾ ਹੈ ਕਿ ਇਸ ਨਾਲ ਫੌਜ ਦੀਆਂ ਕਮੀਜ਼ਾਂ ਬੁਣ ਕੇ ਤਰੰਤ ਭੇਜ ਦੇਣਾ ਇਹ ਕੰਮ ਕਿਵੇਂ ਹੋਵੇਗਾ 우ਸ਼ਾ ਨੇ ਸ਼ਾਂਤ ਆਵਾਜ਼ ਵਿੱਚ ਕਿਹਾ ਪਿਤਾ ਜੀ ਹਰ ਮੁਸ਼ਕਿਲ ਕੰਮ ਅਸੰਭਵ ਨਹੀਂ ਹੁੰਦਾ ਬਸ ਉਸ ਨੂੰ ਸਮਝਦਾਰੀ ਨਾਲ ਹੱਲ ਕਰਨਾ ਪੈਂਦਾ ਹੈ ਪਹਿਲਾਂ ਮੈਨੂੰ ਥੋੜਾ ਸੋਚਣ ਦਿਓ ਕਪਾਹ ਦੀ ਪੂੜੀ 우ਸ਼ਾ ਨੇ ਖੋਲੀ ਕਪਾਹ ਬਹੁਤ ਮਲਾਈਮ ਲੱਗ ਰਹੀ ਸੀ ਪਰ ਉਹ ਜਾਣਦੀ ਸੀ ਕਿ ਚਾਹੇ ਕਿੰਨਾ ਵੀ ਸਾਫ਼ ਕਿਉਂ ਨਾ ਹੋਵੇ ਉਸ ਵਿੱਚ ਬਨੌਲੇ ਜ਼ਰੂਰ रह ਜਾਂਦੇ ਹਨ ਉਸ ਨੇ ਕਪਾਹ ਨੂੰ ਹਵਾ ਵਿੱਚ ਉਛਾਲ ਲਿਆ ਅਤੇ ਜ਼ੋਰ ਨਾਲ ਝਾੜਿਆ ਕਪਾਹ ਫੁੱਲ ਗਿਆ ਅਤੇ ਦੋ ਬਨੌਲੇ ਹੇਠਾਂ ਡਿੱਗ ਪਏ ਊਸ਼ਾ ਦੀਆਂ ਅੱਖਾਂ ਚਮਕ ਉਠੀਆਂ ਉਹ ਮੁਸਕਰਾਈ ਅਤੇ ਬੋਲੀ "ਬਸ ਪਿਤਾ ਜੀ ਸਾਡੀ ਜਿੱਤ ਦਾ ਰਸਤਾ ਇਹੀ ਦੋ ਛੋਟੇ ਜੇ ਬੀਜ ਹਨ" ਉਸ ਦੀਆਂ ਗੱਲਾਂ ਕਿਸਾਨ ਨਹੀਂ ਸਮਝਿਆ ਇਹ ਕੀ ਕਰਨਗੇ ਇੰਨਾ ਤੋ ਕੋਈ ਕਮੀਜ਼ ਬਣੇਗੀ ਗੁਸ਼ਾ ਨੇ ਕਿਏ ਸਮੱਸਿਆ ਛੋਟੀ ਹੋਵੇ ਜਾਂ ਵੱਡੀ ਉਸ ਦੇ ਅੰਦਰ ਹੀ ਹੱਲ ਹੁੰਦਾ ਹੈ ਬਸ ਉਸ ਨੂੰ ਪਛਾਨਣ ਦੀ ਬੁੱਧੀ ਚਾਹੀਦੀ ਹੈ ਉਸ ਨੇ ਦੋਵੇਂ ਬੀਜ ਚੁੱਕੇ ਤੇ ਪਿਤਾ ਨੂੰ ਫੜਾ ਦਿੱਤੇ ਪਿਤਾ ਜੀ ਤੁਸੀਂ ਹੁਣੇ ਇਸ ਸਮੇਂ ਮਹਿਲ ਵਿੱਚ ਜਾਓ ਅਤੇ ਰਾਜਾ ਨੂੰ ਮੇਰਾ ਸੰਦੇਸ਼ ਦੇਣਾ ਕਿਸਾਨ ਡਰਦੇ ਡਰਦੇ ਬੋਲਿਆ ਬੇਟੀ ਮੈਂ ਫਿਰ ਤੋਂ ਰਾਜ ਦਰਬਾਰ ਵਿੱਚ ਚਲਾ ਜਾਵਾਂ ਉਥੋਂ ਦੇ ਸਪਾਈ ਮੰਤਰੀ ਦਰਬਾਰੀ ਸਭ ਮੈਨੂੰ ਪਛਾਨਣ ਲੱਗੇ ਹਨ ਰਾਜਾ ਗੁੱਸੇ ਵਿੱਚ ਆ ਗਿਆ ਤਾਂ ਇਸੇ ਕਪਾਹ ਦੀ ਤਰ੍ਹਾਂ ਉਹ ਮੈਨੂੰ ਵੀ ਉਡਾ ਦੇਵੇਗਾ ਬੇਟੀ ਨੇ ਕਿਹਾ ਹਿੰਮਤ ਦੇ ਬਿਨਾ ਬੁੱਧੀ ਅਧੂਰੀ ਹੁੰਦੀ ਹੈ ਪਿਤਾ ਜੀ ਡਰ ਕੇ ਭੱਜਣ ਨਾਲ ਸਮੱਸਿਆਵਾਂ ਹੋਰ ਵੱਧ ਜਾਂਦੀਆਂ ਹਨ ਜਾਓ ਅਤੇ ਰਾਜਾ ਨੂੰ ਬਿਲਕੁਲ ਉਸੇ ਤਰ੍ਹਾਂ ਕਹਿਣਾ ਜਿਵੇਂ ਮੈਂ ਦੱਸ ਰਹੀ ਹਾਂ ਉਸਾ ਨੇ ਆਪਣੇ ਪਿਤਾ ਨੂੰ ਕਿਹਾ ਰਾਜਾ ਸਾਹਿਬ ਨੂੰ ਕਹੋ ਕਿ ਉਹਨਾਂ ਦੀ ਚੁਣੌਤੀ ਮੈਨੂੰ ਸਵੀਕਾਰ ਹੈ ਮੈਂ ਉਹਨਾਂ ਦੀਆਂ ਫੌਜਾਂ ਲਈ ਕਮੀਜ਼ਾਂ ਜ਼ਰੂਰ ਬਣਾ ਦੇਵਾਂਗੀ ਪਰ ਮੇਰੇ ਕੋਲ ਚਰਖਾ ਨਹੀਂ ਅਤੇ ਨਾ ਕਰਗਾ ਹੈ ਸੂਤ ਕਿਵੇਂ ਕੱਤਾਂ ਕੱਪੜਾ ਕਿਵੇਂ ਬੁਣਾ ਤੁਸੀਂ ਉਹਨਾਂ ਨੂੰ ਕਹੋ ਕਿ ਇਹਨਾਂ ਦੋਵਾਂ ਬੀਜਾਂ ਦੇ ਖੋਲ ਤੋਂ ਚਰਖਾ ਤੇ ਕਰਗਾ ਬਣਵਾ ਕੇ ਭੇਜ ਦੇਣ ਜਿਵੇਂ ਹੀ ਇਹ ਚੀਜ਼ਾਂ ਤਿਆਰ ਹੋਣਗੀਆਂ ਉਵੇਂ ਹੀ ਮੈਂ ਕਮੀਜ਼ਾਂ ਵੀ ਤਿਆਰ ਕਰ ਦੇਵਾਂਗੀ ਇਹ ਸੁਣਦੇ ਹੀ ਕਿਸਾਨ ਸਮਝ ਗਿਆ ਕਿ ਬੇਟੀ ਫਿਰ ਇੱਕ ਚਲਾਕ ਜਵਾਬ ਦੇ ਰਹੀ ਹੈ ਤਰਕੀ ਇਹ ਜਵਾਬ ਰਾਜਾ ਨੂੰ ਸਮਝ ਵਿੱਚ ਆਵੇਗਾ ਕਿ ਰਾਜਾ ਮੰਨੇਗਾ ਪਰੰਤੂ ਉਸਾਂ ਨੇ ਸਪਸ਼ਟ ਕਿਹਾ ਸੀ ਬਿਨਾ ਸਮਾਨ ਦਿੱਤੇ ਕੰਮ ਕਰਾਉਣਾ ਅਨੁਚਿਤ ਹੈ ਜੋ ਮੰਗ ਰਾਜਾ ਨੇ ਕੀਤੀ ਹੈ ਉਹੀ ਵਸਤੂਆਂ ਪਹਿਲਾਂ ਉਸ ਨੂੰ ਵੀ ਦੇਣੀਆਂ ਚਾਹੀਦੀਆਂ ਹਨ ਅਸੰਭਵ ਕੰਮ ਦਾ ਉੱਤਰ ਅਸੰਭਵ ਮੰਗ ਨਾਲ ਹੀ ਦਿੱਤਾ ਜਾਂਦਾ ਹੈ ਕਹਿੰਦੇ ਹਨ ਜੋ ਕੰਮ ਖੁਦ ਨਾ ਕਰ ਸਕੇ ਉਸ ਨੂੰ ਦੂਜਾਂ ਤੇ ਥੋਪਣਾ ਅਨਿਆਇ ਹੈ ਕਿਸਾਨ ਹੀ ਕੀ ਕੋਈ ਵੀ ਅਨਪੜ੍ਹ ਵਿਅਕਤੀ ਵੀ ਇਹ ਗੱਲ ਆਸਾਨੀ ਨਾਲ ਸਮਝ ਸਕਦਾ ਹੈ ਕਿਸਾਨ ਫਿਰ ਵੀ ਘਬਰਾਇਆ ਹੋਇਆ ਸੀ ਬੇਟੀ ਰਾਜਾ ਗੁੱਸੇ ਵਿੱਚ ਆ ਗਿਆ ਤਾਂ ਸਾਡੇ ਦੋਵਾਂ ਦੇ ਸਿਰ ਕੱਟੇ ਜਾਣਗੇ ਊਸ਼ਾ ਨੇ ਪਿਤਾ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਪਿਤਾ ਜੀ ਯਾਦ ਰੱਖੋ ਬੁੱਧੀ ਨਾਲ ਕੀਤਾ ਗਿਆ ਹਰ ਉੱਤਰ ਰਾਜਾ ਨੂੰ ਵੀ ਸੋਚਣ ਲਈ ਮਜਬੂਰ ਕਰਦਾ ਹੈ ਤੁਸੀਂ ਉੱਥੇ ਜਾ ਕੇ ਮੇਰਾ ਸੰਦੇਸ਼ ਸੁਣਾ ਦਿਓ ਬਾਕੀ ਕੰਮ ਮੇਰੇ ਹੱਥ ਵਿੱਚ ਹੈ। ਬੇਟੀ ਦੀ ਗੱਲ ਸੁਣ ਕੇ ਪਿਤਾ ਦੀ ਹਿੰਮਤ ਵਾਪਸ ਆ ਗਈ। ਉਹ ਥੈਲੀ ਵਿੱਚ ਬੀਜ ਰੱਖ ਕੇ ਰਾਜ ਮਹਿਲ ਵੱਲ ਚੱਲ ਪਿਆ। ਕਿਸਾਨ ਦਰਬਾਰ ਵਿੱਚ ਪਹੁੰਚਿਆ। ਰਾਜਾ ਪਹਿਲਾਂ ਤੋਂ ਹੀ ਉੱਥੇ ਬੈਠੇ ਹੋਏ ਸੀ। ਕਹੋ ਕਿਸਾਨ ਕੀ ਤੁਹਾਡੀ ਬੇਟੀ ਨੇ ਕੰਮ ਸ਼ੁਰੂ ਕੀਤਾ? ਕਿਸਾਨ ਨੇ ਆਦਰ ਨਾਲ ਕਿਹਾ ਮਹਾਰਾਜ ਉਸ ਨੇ ਤੁਹਾਡੀ ਚੁਣੌਤੀ ਸਵੀਕਾਰ ਕਰ ਲਈ ਹੈ। बस ਇੱਕ ਛੋਟੀ ਜੀ ਗੱਲ ਕਹਿਣੀ ਸੀ। ਮੇਰੀ ਬੇਟੀ ਨੇ ਕਿਹਾ ਹੈ ਮੈਂ ਕਮੀਜ਼ਾਂ ਜ਼ਰੂਰ ਬਣਾਵਾਂਗੀ ਪਰ ਪਹਿਲਾਂ ਇਹਨਾਂ ਦੋ ਬੀਜਾਂ ਦੇ ਖੋਲ ਤੋਂ ਚਰਖਾ ਅਤੇ ਕਰਗਾ ਬਣਵਾ ਕੇ ਭੇਜਵਾ ਦਿਓ ਰਾਜਾ ਇਹ ਸੁਣ ਕੇ ਕੁਝ ਪਲਾਂ ਲਈ ਹੱਕਾ ਬੱਕਾ ਰਹਿ ਗਿਆ ਫਿਰ ਉਹ ਮੁਸਕਰਾਇਆ ਵਾਹ ਇਹ ਲੜਕੀ ਤਾਂ ਸੱਚਮੁੱਚ ਬਹੁਤ ਚਲਾਕ ਹੈ ਅਸੰਭਵ ਕੰਮ ਨੂੰ ਅਸੰਭਵ ਉੱਤਰ ਵਿੱਚ ਹੀ ਟਾਲ ਦਿੱਤਾ ਇਹ ਸਧਾਰਨ ਬੁੱਧੀ ਵਾਲੀ ਲੜਕੀ ਨਹੀਂ ਹੈ ਇਹ ਰਾਜ ਦੇ ਵੱਡੇ-ਵੱਡੇ ਮੰਤਰੀਆਂ ਨੂੰ ਵੀ maat ਦੇ ਸਕਦੀ ਹੈ ਰਾਜਾ ਨੇ ਮਨ ਵਿੱਚ ਸੋਚਿਆ ਜਿਸ ਉਮਰ ਵਿੱਚ ਲੜਕੀਆਂ ਗੁੱਡੀਆਂ ਨਾਲ ਖੇਡਦੀਆਂ ਹਨ ਉਸ ਉਮਰ ਵਿੱਚ ਇਹ ਲੜਕੀ ਬੁੱਧੀ ਦੀ ਖੇਡ ਖੇਡ ਰਹੀ ਹੈ ਕਿਸਾਨ ਡਰ ਦੇ ਡਰ ਦੇ ਬੋਲਿਆ ਮਹਾਰਾਜ ਜੇਕਰ ਮaaf ਕਰੋ ਤਾਂ ਮੈਂ ਘਰ ਜਾਵਾਂ ਰਾਜਾ ਨਿੱਗਿਆ ਅੱਜ ਮੈਨੂੰ ਤੁਹਾਡੀ ਬੇਟੀ ਦੀ ਬੁੱਧੀ ਦਾ ਸਵਾਦ ਮਿਲ ਗਿਆ ਹੈ ਹੁਣ ਮੈਂ ਉਸ ਨੂੰ ਮਿਲਣਾ ਚਾਹੁੰਦਾ ਹਾਂ ਉਸ ਨੂੰ ਕਹੋ ਕਿ ਉਹ ਮਹਿਲ ਵਿੱਚ ਆਵੇ ਪਰ ਮੇਰੀਆਂ ਕੁਝ ਸ਼ਰਤਾਂ ਹਨ ਅਤੇ ਫਿਰ ਰਾਜਾ ਨੇ ਉਹ ਕਠਿਨ ਸ਼ਰਤਾਂ ਕਿਸਾਨ ਦੇ ਸਾਹਮਣੇ ਰੱਖੀਆਂ ਰਾਜਾ ਨੇ ਕਿਹਾ ਕਿ ਜੇਕਰ ਤੁਹਾਡੀ ਬੇਟੀ ਮੈਨੂੰ ਮਿਲ ਨਾ ਆਵੇ ਤਾਂ ਉਹ ਕੱਪੜੇ ਪਹਿਨ ਕੇ ਵੀ ਨਾ ਆਵੇ ਤੇ ਬਿਨਾ ਕੱਪੜਿਆਂ ਦੇ ਵੀ ਨਾ ਆਵੇ ਭੁੱਖੀ ਹੋ ਕੇ ਵੀ ਨਾ ਆਵੇ ਤੇ ਪੇਟ ਭਰ ਕੇ ਵੀ ਨਾ ਆਵੇ ਸਵਾਰੀ ਤੇ ਵੀ ਨਾ ਆਵੇ ਤੇ ਪੈਦਲ ਵੀ ਨਾ ਆਵੇ ਦਿਨ ਵਿੱਚ ਵੀ ਨਾ ਆਵੇ ਅਤੇ ਰਾਤ ਨੂੰ ਵੀ ਨਾ ਆਵੇ ਜੇਕਰ ਉਸਨੇ ਇਹ ਵੀ ਸ਼ਰਤ ਤੋੜੀ ਤਾਂ ਤੁਹਾਡੇ ਦੋਵਾਂ ਦੀ ਜਾਨ ਨਹੀਂ ਬਚੇਗੀ ਕਿਸਾਨ ਇਹ ਸੁਣ ਕੇ ਉੱਥੇ ਹੀ ਕੰਬਣ ਲੱਗਾ ਪਰ ਸ਼ਰਤਾਂ ਤੈਹ ਹੋ ਚੁੱਕੀਆਂ ਸਨ ਕਿਸਾਨ ਦਾ ਚਿਹਰਾ ਕਿਸੇ ਬੁੱਝੇ ਦੀਵੇ ਜਿਹਾ ਹੋ ਗਿਆ ਸੀ ਉਸ ਨੇ ਘਰ ਪਹੁੰਚਦੇ ਹੀ ਊਸ਼ਾ ਨੂੰ ਸਾਰੀਆਂ ਗੱਲਾਂ ਦਸੀਆਂ ਸਧਾਰਨ ਬੁੱਧੀ ਵਾਲਾ ਕੋਈ ਵੀ ਵਿਅਕਤੀ ਇਸ ਚੁਣੌਤੀ ਨੂੰ ਸੁਣ ਕੇ ਘਬਰਾ ਕੇ ਬੈਠ ਜਾਂਦਾ ਪਰ ਊਸ਼ਾ ਦੀਆਂ ਅੱਖਾਂ ਵਿੱਚ ਡਰ ਨਹੀਂ ਬਲਕਿ ਇੱਕ ਅਜੀਬ ਜਿਹੀ ਚਮਕ ਸੀ ਉਸ ਨੇ ਪਿਤਾ ਨੂੰ ਭਰੋਸਾ ਦਿੱਤਾ ਪਿਤਾ ਜੀ ਇਹ ਮੁਸ਼ਕਲ ਜ਼ਰੂਰ ਹੈ पर असंभव ਨਹੀਂ ਬੁੱਧੀ ਦੇ ਰਸਤੇ ਹਮੇਸ਼ਾ ਦੋ ਹੁੰਦੇ ਹਨ ਇੱਕ ਜੋ ਅੱਖਾਂ ਨਾਲ ਦਿਸਦਾ ਹੈ ਤੇ ਦੂਜਾ ਜੋ ਸੋਚ ਨਾਲ ਮਿਲਦਾ ਹੈ ਮੈਂ ਦੂਜਾ ਰਸਤਾ ਚੁਣਾਂਗੀ ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਊਸ਼ਾ ਜਾਗ ਗਈ ਉਸ ਨੇ ਸਾਰੀਆਂ ਸ਼ਰਤਾਂ ਮਨ ਵਿੱਚ ਦੁਹਰਾਈਆਂ ਉਹਨਾਂ ਦੇ ਅੰਦਰ ਛੁਪਿਆ ਰਸਤਾ ਲੱਭਿਆ ਇਹ ਹੀ ਬੁੱਧੀ ਦੀ ਖਾਸੀਅਤ ਹੁੰਦੀ ਹੈ ਜਿੱਥੇ ਲੋਕ ਕੰਧਾਂ ਦੇਖਦੇ ਹਨ ਉੱਥੇ ਸਮਝਦਾਰ ਲੋਕ ਦਰਵਾਜ਼ਾ ਲੱਭ ਲੈਂਦੇ ਹਨ ਸਭ ਤੋਂ ਪਹਿਲਾਂ ਊਸ਼ਾ ਨੇ ਇੱਕ ਮੱਛੀ ਫੜਨ ਵਾਲਾ ਜਾਲ ਚੁੱਕਿਆ ਉਹ ਜਾਣਦੀ ਸੀ ਕਿ ਜਾਲ ਕੱਪੜਾ ਨਹੀਂ ਪਰ ਕੱਪੜੇ ਜਿਹਾ ਵੀ ਨਹੀਂ ਉਸ ਦੇ ਪਾਰ ਦਿਖਦਾ ਵੀ ਹੈ ਅਤੇ ਛਪਾਉਂਦਾ ਵੀ ਹੈ ਉਸ ਨੇ ਜਾਲ ਨੂੰ ਇਸ ਤਰ੍ਹਾਂ ਨਾਲ ਆਪਣੇ ਚਾਰੇ ਪਾਸੇ ਲਪੇਟ ਲਿਆ ਕਿ ਉਹ ਨੰਗੀ ਵੀ ਨਹੀਂ ਸੀ ਅਤੇ ਕੱਪੜੇ ਪਹਿਨਨੀ ਹੋਈ ਵੀ ਨਹੀਂ ਸੀ ਫਿਰ ਉਸ ਨੇ ਭੋਜਨ ਦੀ ਸਮੱਸਿਆ ਸੁਲਝਾਈ ਉਸ ਨੇ ਦੋ ਮੁਠੀ ਚਬੀਨਾ ਖਾਧਾ ਇੰਨਾ ਘੱਟ ਕੇ ਪੇਟ ਭਰ ਨਾ ਸਕੇ ਅਤੇ ਇੰਨਾ ਜ਼ਿਆਦਾ ਵੀ ਨਹੀਂ ਕਿ ਭੁੱਖ ਵੀ ਪੂਰੀ ਨਾ ਰਹੇ ਹੁਣ ਸਵਾਰੀ ਦਾ ਪ੍ਰਸੰਗ ਸੀ ਉਸਾ ਨੇ ਇੱਕ ਬੱਕਰੀ ਨੂੰ ਬਾਹਰ ਕੱਢਿਆ ਬੱਕਰੀ ਤੇ ਚੜ ਕੇ ਪੂਰਾ ਬੈਠਣਾ ਸਵਾਰੀ ਮੰਨ ਲਿਆ ਜਾਂਦਾ ਹੈ ਅਤੇ ਪੂਰੀ ਤਰ੍ਹਾਂ ਜ਼ਮੀਨ ਤੇ ਚੱਲਣਾ ਪੈਦਲ ਮੰਨ ਲਿਆ ਜਾਂਦਾ ਹੈ ਇਸ ਲਈ ਉਸਾ ਨੇ ਬੱਕਰੀ ਦੀ ਪੇਟ ਤੇ ਇੱਕ ਗੱਦੀ ਰੱਖੀ ਅਤੇ ਇਸ ਤਰ੍ਹਾਂ ਬੈਠੀ ਕਿ ਇੱਕ ਪੈਰ ਬੱਕਰੀ ਤੇ ਸੀ ਤੇ ਇੱਕ ਜ਼ਮੀਨ ਤੇ ਹਲਕਾ ਜਿਹਾ ਛੂ ਰਿਹਾ ਸੀ ਇਸ ਤਰ੍ਹਾਂ ਉਹ ਨਾ ਬੱਕਰੀ ਤੇ ਪੂਰੀ ਬੈਠੀ ਸੀ ਤੇ ਨਾ ਪੈਦਲ ਸੀ ਹੁਣ ਸਮੇਂ ਦੀ ਚੋਣ ਬਚੀ ਸੀ ਨਾ ਦਿਨ ਵਿੱਚ ਜਾਣਾ ਸੀ ਨਾ ਰਾਤ ਵਿੱਚ ਉਸ ਨੇ ਉਹ ਸਮਾਂ ਚੁਣਿਆ ਜਿਸ ਨੂੰ ਲੋਕ ਚੁੱਟਪਟਾ ਕਹਿੰਦੇ ਹਨ ਨਾ ਪੂਰੀ ਉਜਾਰੀ ਨਾ ਪੂਰੀ ਅੰਧਿਆਰੀ ਇਹੀ ਵਿਚਕਾਰਲਾ ਸ਼ਿਨ ਉਸ ਦੀ ਸੁਰੱਖਿਆ ਬਣ ਗਿਆ ਸੀ ਊਸ਼ਾ ਨੇ ਪਿਤਾ ਨੂੰ ਕਿਹਾ ਪਿਤਾ ਜੀ ਸੱਚੀ ਬੁੱਧੀ ਉਹ ਹੈ ਜੋ ਸੰਕਟ ਨੂੰ ਪੌੜੀ ਬਣਾ ਦੇਵੇ ਹੁਣ ਮੈਂ ਮਹਿਲ ਜਾ ਰਹੀ ਹਾਂ ਜਿਮੇ ਊਸ਼ਾ ਮਹਿਲ ਦੇ ਦਵਾਰ ਤੇ ਪਹੁੰਚੀ ਪਹਿਰੇਦਾਰਾਂ ਦੇ ਹੋਸ਼ ਉੱਡ ਗਏ ਇੱਕ ਲੜਕੀ ਜਾਲ ਵਿੱਚ ਲਿਪਟੀ ਹੋਈ ਬੱਕਰੀ ਦੀ ਪਿੱਠ ਤੇ ਅੱਧੀ ਬੈਠੀ ਹੋਈ ਪਤਾ ਨਹੀਂ ਕਿ ਉਹ ਜੈਪੇਸ ਵਿੱਚ ਸੀ ਕੁਝ ਪਹਿਰੇਦਾਰਾਂ ਨੇ ਉਸ ਨੂੰ ਪਾਗਲ ਸਮਝ ਕੇ ਰੋਕਣ ਲੱਗੇ ਪਰ ਦੂਜੇ ਨੇ ਕਿਹਾ ਅਰੇ ਭਾਈ ਰਾਜਾ ਨੇ ਹੀ ਇਸ ਨੂੰ ਇਸੇ ਰੂਪ ਵਿੱਚ ਆਉਣ ਦਾ ਆਦੇਸ਼ ਦਿੱਤਾ ਹੈ ਇਸ ਨੂੰ ਜਾਣ ਦਿਓ ਊਸ਼ਾ ਬਿਨਾਂ ਘਬਰਾਏ ਮਹਿਲ ਦੇ ਅੰਦਰ ਪਹੁੰਚੀ ਉਸ ਦੇ ਕਦਮਾਂ ਵਿੱਚ ਇੱਕ ਜੀਵ ਜੈ ਆਤਮ ਵਿਸ਼ਵਾਸ ਸੀ ਦਰਬਾਰ ਵਿੱਚ ਬੈਠਾ ਰਾਜਾ ਉਸ ਨੂੰ ਦੇਖ ਕੇ ਪਹਿਲਾਂ ਤਾਂ ਹੈਰਾਨ ਰਹਿ ਗਿਆ ਉਹ ਸਮਝ ਰਿਹਾ ਸੀ ਕਿ ਕੋਈ ਵੀ ਲੜਕੀ ਇੰਨਾ ਅਟਪਟੇ ਨਿਜਮਾਂ ਦਾ ਹੱਲ ਨਹੀਂ ਲੱਭ ਸਕੇਗੀ ਪਰ 우ਸ਼ਾ ਸਾਰੀਆਂ ਸ਼ਰਤਾਂ ਇੱਕ ਇੱਕ ਕਰਕੇ ਪੂਰੀਆਂ ਕਰਕੇ ਉਸ ਦੇ ਸਾਹਮਣੇ ਖੜੀ ਸੀ ਰਾਜਾ ਨੇ ਗੰਭੀਰ ਆਵਾਜ਼ ਵਿੱਚ ਕਿਹਾ ਲੜਕੀ ਤੂੰ ਜਾਣਦੀ ਹੈ ਕਿ ਮੈਂ ਜੋ ਸ਼ਰਤਾਂ ਰੱਖੀਆਂ ਸਨ ਉਹ ਮਜ਼ਾਕ ਨਹੀਂ ਸਨ ਦੱਸ ਕੀ ਤੂੰ ਉਹਨਾਂ ਨੂੰ ਪੂਰਾ ਕੀਤਾ ਉਸਾਂ ਨੇ ਸ਼ਾਂਤ ਹੋ ਕੇ ਕਿਹਾ ਮਹਾਰਾਜ ਮੈਂ ਤੁਹਾਡੇ ਆਦੇਸ਼ ਅਨੁਸਾਰ ਆਈ ਹਾਂ ਨਾ ਕੱਪੜੇ ਵਿੱਚ ਹਾਂ ਨਾ ਬਿਨਾਂ ਕੱਪੜਿਆਂ ਦੇ ਇਹ ਜਾਲ ਦੋਵਾਂ ਦੇ ਵਿੱਚ ਹੈ ਨਾ ਭੁੱਖੀ ਹਾਂ ਨਾ ਪੇਟ ਭਰਿਆ ਹੈ ਕਿਉਂਕਿ ਮੈਂ ਕੇਵਲ ਦੋ ਮੁਠੀ ਭੋਜਨ ਕੀਤਾ ਹੈ ਨਾ ਸਵਾਰੀ ਤੇ ਹਾਂ ਨਾ ਪੈਦਲ ਕਿਉਂਕਿ ਇੱਕ ਬੱਕਰੀ ਤੇ ਪੈਰ ਹੈ ਇੱਕ ਜ਼ਮੀਨ ਤੇ ਨਾ ਦਿਨ ਵਿੱਚ ਆਈ ਹਾਂ ਨਾ ਰਾਤ ਵਿੱਚ ਬਲਕਿ ਉਸ ਸਮੇਂ ਆਈ ਹਾਂ ਜਦੋਂ ਦੋਵਾਂ ਦਾ ਮੇਲ ਹੁੰਦਾ ਹੈ ਰਾਜਾ ਇੰਨਾ ਜ਼ੋਰ ਨਾਲ ਹੱਸਿਆ ਕਿ ਪੂਰਾ ਦਰਬਾਰ ਗੂੰਜ ਉੱਠਿਆ ਓਸ਼ਾ ਤੂੰ ਤਾਂ ਸੱਚਮੁੱਚ ਅਸਧਾਰਨ ਬੁੱਧੀ ਵਾਲੀ ਲੜਕੀ ਹੈ ਤੇਰੇ ਜੀ ਚਤ్రਾਈ ਮੈਂ ਪੂਰੇ ਜੀਵਨ ਵਿੱਚ ਨਹੀਂ ਦੇਖੀ ਰਾਜਾ ਕੁਝ ਦੇਰ ਸੋਚਦਾ ਰਿਹਾ ਫਿਰ ਬੋਲਿਆ ਓਸ਼ਾ ਮੈਂ ਤੇਰੇ ਜੀ ਬੁੱਧੀਮਾਨ ਲੜਕੀ ਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ ਹਾਂ ਪਰ ਇੱਕ ਸ਼ਰਤ ਹੈ ਤੂੰ ਰਾਜ ਦੇ ਕੰਮਾਂ ਵਿੱਚ ਕਦੇ ਦਖਲ ਨਹੀਂ ਦੇਵੇਂਗੀ ਦਰਬਾਰ ਦੇ ਮਾਮਲਿਆਂ ਵਿੱਚ ਤੇਰੀ ਜ਼ੁਬਾਨ ਨਹੀਂ ਖੁੱਲਣੀ ਚਾਹੀਦੀ ਕੀ ਤੈਨੂੰ ਇਹ ਸ਼ਰਤਾਂ ਮਨਜ਼ੂਰ ਹਨ ਊਸ਼ਾ ਨੇ ਪਲ ਪਰ ਸੋਚਿਆ ਰਾਜਾ ਸਮਝ ਰਿਹਾ ਸੀ ਕਿ ਉਹ ਕੁਝ ਖਾਸ ਕਰ ਸਕਦੀ ਹੈ ਇਸ ਲਈ ਉਸ ਨੂੰ ਰੋਕਣਾ ਚਾਹੁੰਦਾ ਸੀ ਜੋ ਵਿਅਕਤੀ ਬੁੱਧੀ ਵਿੱਚ ਅੱਗੇ ਹੋਵੇ ਉਸ ਤੋਂ ਲੋਕ ਡਰਦੇ ਵੀ ਹਨ ਅਤੇ ਉਸ ਨੂੰ ਕੋਲ ਵੀ ਰੱਖਣਾ ਚਾਹੁੰਦੇ ਹਨ ਅੰਤ ਵਿੱਚ ਊਸ਼ਾ ਨੇ ਪਿਤਾ ਦੀ ਸਲਾਹ ਅਤੇ ਆਪਣੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸਤਾਵ ਸਵੀਕਾਰ ਕਰ ਲਿਆ ਰਾਜਪਰ ਵਿੱਚ ਸ਼ਾਹੀ ਵਿਆਹ ਦੀ ਘੋਸ਼ਣਾ ਹੋਈ ਕਿਸਾਨ ਦੀ ਬੇਟੀ ਜੋ ਆਪਣੀ ਚਤਰਾਈ ਨਾਲ ਰਾਣੀ ਬਣਨ ਜਾ ਰਹੀ ਸੀ ਊਸ਼ਾ ਅਤੇ ਰਾਜਾ ਦਾ ਵਿਆਹ ਬੜੇ ਧੂਮ ਧਾਮ ਨਾਲ ਹੋਇਆ ਸ਼ਾਦੀ ਤੋਂ ਬਾਅਦ ਊਸ਼ਾ ਸ਼ਾਹੀ ਮਹਿਲ ਵਿੱਚ ਰਹਿਣ ਲੱਗੀ ਮਹਿਲ ਦੀਆਂ ਉੱਚੀਆਂ ਦੀਵਾਰਾਂ ਚਾਂਦੀ ਦੇ ਬਰਤਨ ਸੋਨੇ ਦੇ ਪਰਦੇ ਸਾਬ ਉਸ ਦੇ ਲਈ ਨਵੇਂ ਸਨ ਪਰ ਉਸ ਦਾ ਮਨ ਅਜੇ ਵੀ ਸਿੱਧਾ ਸਾਦਾ ਸੀ ਉਸ ਨੂੰ ਅਜੇ ਵੀ ਪਿਤਾ ਦਾ ਕੱਚਾ ਘਾਰ ਮਿੱਟੀ ਦੀ ਖੁਸ਼ਬੂ ਅਤੇ ਪਿੰਡ ਦੀ ਸ਼ਾਂਤੀ ਯਾਦ ਆਉਂਦੀ ਸੀ ਪਰ ਉਸ ਨੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਵੀਕਾਰ ਕਰ ਲਿਆ ਸੀ ਰਾਜਾ ਨੇ ਵਿਆਹ ਦੇ ਸਮੇਂ ਜੋ ਸ਼ਰਤ ਲਗਾਈ ਸੀ ਰਾਜ ਕਾਜ ਵਿੱਚ ਦਖਲ ਨਾ ਦੇਣਾ ਉਸ ਨੂੰ 우ਸ਼ਾ ਨੇ ਨਿਭਾਉਣ ਦੀ ਕੋਸ਼ਿਸ਼ ਕੀਤੀ ਪਰੰਤੂ ਬੁੱਧੀ ਨੂੰ ਬੰਨਿਆ ਨਹੀਂ ਜਾ ਸਕਦਾ ਜਿਵੇਂ ਸੂਰਜ ਨੂੰ ਢੱਕ ਕੇ ਨਹੀਂ ਰੱਖਿਆ ਜਾ ਸਕਦਾ ਉਧਰ ਉਸੇ ਸਮੇਂ ਰਾਜਧਾਨੀ ਵਿੱਚ ਇੱਕ ਕਿਸਾਨ ਆਪਣੇ ਗਰਭਪਤੀ ਗਾਂ ਨੂੰ ਲੈ ਕੇ ਸ਼ਹਿਰ ਵਿੱਚ ਆਉਂਦਾ ਹੈ ਉਹ ਉਸ ਨੂੰ ਵੇਚਣ ਦਾ ਮਨ ਬਣਾ ਕੇ ਆਇਆ ਸੀ ਤਾਂ ਕਿ ਕੁਝ ਪੈਸੇ ਮਿਲ ਜਾਣ ਪਰ ਸ਼ਹਿਰ ਦੀ ਭੀੜ ਇੰਨੀ ਵੱਧ ਚੁੱਕੀ ਸੀ ਕਿ ਉਸ ਨੂੰ ਕਿਸੇ ਵੀ ਸਰਾਏ ਵਿੱਚ ਜਗ੍ਹਾ ਨਹੀਂ ਮਿਲੀ ਤਦ ਇੱਕ ਸਰਾਏ ਵਾਲੇ ਨੇ ਉਸ ਨੂੰ ਗਰੀਬ ਤੇ ਤਰਸ ਆਇਆ ਕਉਸ ਨੇ ਕਿਆ ਮੇਰੇ ਸਰਾਂ ਦੇ ਬਾਹਰ 56 ਹੈ ਤੂੰ ਆਪਣੀ ਗਾਂ ਨੂੰ ਉੱਥੇ ਬੰਨ੍ਹ ਦੇ ਤੇ ਰਾਤ ਕੱਟ ਲੈ ਕਿਸਾਨ ਨੇ ਗਾਂ ਦੀ ਰੱਸੀ ਕੋਲ ਖੜੀ ਇੱਕ ਗੱਡੀ ਦੇ ਪਹੀਏ ਨਾਲ ਬੰਨ੍ਹ ਦਿੱਤੀ ਤੇ ਉੱਥੇ ਹੀ लेट ਗਿਆ ਰਾਤ ਭਰ ਉਸ ਨੂੰ ਨੀਂਦ ਨਾ ਆਈ ਸਵੇਰੇ ਜਦੋਂ ਉਸ ਨੇ ਦੇਖਿਆ ਕਿ ਗਾਂ ਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ ਹੈ ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਉਹ ਤੁਰੰਤ ਉਸ ਨੂੰ ਸੰਭਾਲਣ ਵਿੱਚ ਲੱਗ ਗਿਆ ਕਿ ਤਦ ਹੀ ਗੱਡੀ ਵਾਲਾ ਉੱਥੇ ਆ ਪਹੁੰਚਦਾ ਹੈ ਗੱਡੀ ਵਾਲਾ ਗੁੱਸੇ ਨਾਲ ਚੀਕਿਆ ਅਰੇ ਰੋਕ ਜਾ ਇਹ ਬੱਚਾ ਮੇਰਾ ਹੈ ਇਹ ਸੁਣ ਕੇ ਕਿਸਾਨ ਸੁੰਨ ਜੈ ਰਹਿ ਗਿਆ ਇਹ ਬੱਚਾ ਤੇਰਾ ਕਿਵੇਂ ਹੈ ਗਾਂ ਮੇਰੀ ਹੈ ਤਾਂ ਬੱਚਾ ਵੀ ਉਸੇ ਨੇ ਜਨਮਿਆ ਹੈ ਗੱਡੀ ਵਾਲਾ ਅੜ ਗਿਆ ਮੇਰੀ ਗੱਡੀ ਦੇ ਹੀਠਾਂ ਪਿਆ ਸੀ ਇਸ ਲਈ ਮੇਰਾ ਹੈ ਇਸ ਛੋਟੇ ਜਿਹੇ ਵਿਵਾਦ ਨੇ ਪਲ ਭਰ ਵਿੱਚ ਭਿਆਨਕ ਰੂਪ ਲੈ ਲਿਆ ਲੋਕ ਇਕੱਠੇ ਹੋ ਗਏ ਕੋਈ ਗਾਂ ਵਾਲੇ ਦਾ ਸਾਥ ਦੇ ਰਿਹਾ ਸੀ ਕੋਈ ਗੱਡੀ ਵਾਲੇ ਦਾ ਅਵਾਜ਼ਾਂ ਇੰਨੀਆਂ ਤੇਜ਼ ਹੋਣ ਲੱਗੀਆਂ ਫਿਰ ਗਾਲਾਂ ਹੋਣ ਲੱਗੀਆਂ ਫਿਰ ਹੱਥੋਂ ਪਾਈ ਮਾਮਲਾ ਵਿਗੜਦਾ ਗਿਆ ਰਾਜਾ ਦੇ ਸਿਪਾਈ ਉੱਥੇ ਪਹੁੰਚ ਗਏ ਅਤੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਦਰਬਾਰ ਵਿੱਚ ਲੈ ਆਏ ਦਰਬਾਰ ਵਿੱਚ ਦੋਵੇਂ ਆਪਣੀ ਆਪਣੀ ਗੱਲ ਕਹਿਣ ਲੱਗੇ ਗੱਡੀ ਵਾਲਾ ਜ਼ੋਰ ਦੇ ਕੇ ਬੋਲਿਆ ਮਹਾਰਾਜ ਗਾਂ ਉਸ ਦੇ ਕੋਲ ਹੋ ਸਕਦੀ ਹੈ ਪਰਵੱਛਾ ਮੇਰੀ ਗੱਡੀ ਦੇ ਹੇਠਾਂ ਸੀ ਇਸ ਲਈ ਉਹ ਮੇਰਾ ਹੈ ਕਿਸਾਨ ਰੋਂਦੇ ਹੋਏ ਕਹਿ ਰਿਹਾ ਸੀ ਮਹਾਰਾਜ ਗਾਂ ਮੇਰੀ ਹੈ ਬੱਛਾ ਉਸੇ ਦਾ ਹੈ ਜਮੀਨ ਜਾਂ ਗੱਡੀ ਦੇ ਹੇਠਾਂ ਹੋਣਾ ਕੀ ਮਾਇਨੇ ਰੱਖਦਾ ਹੈ ਰਾਜਾ ਨੇ ਕੁਝ देर ਸੋਚਿਆ ਫਿਰ ਬੋਲਿਆ ਬੱਛਾ ਗੱਡੀ ਦੇ ਹੇਠਾਂ ਮਿਲਿਆ ਸੀ ਇਸ ਲਈ ਉਹ ਉਸ ਦਾ ਮਾਲਕ ਹੈ ਇਹ ਫੈਸਲਾ ਸੁਣ ਕੇ ਕਿਸਾਨ ਦਾ ਦਿਲ ਟੁੱਟ ਗਿਆ ਉਸ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਪਏ ਪਰ ਰਾਜਾ ਦੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਸੀ ਕਹਿੰਦੇ ਹਨ ਜਿੱਥੇ ਨਿਆਂ ਕੇਵਲ ਸ਼ਬਦਾਂ ਤੇ ਆਧਾਰਿਤ ਹੋਵੇ ਉੱਥੇ ਸੱਚ ਅਕਸਰ ਹਾਰ ਜਾਂਦਾ ਹੈ ਅਤੇ ਇਹੀ ਹੋਇਆ ਕਿਸਾਨ ਉਥੋਂ ਟੁੱਟਿਆ ਹੋਇਆ ਬਾਹਰ ਆਉਂਦਾ ਹੈ ਉਸ ਨੂੰ ਕਿਸੇ ਨੇ ਸਲਾਹ ਦਿੱਤੀ ਤੁਸੀਂ ਰਾਣੀ ਦੇ ਕੋਲ ਜਾਓ ਉਹ ਤੁਹਾਡੀ ਗੱਲ ਸਮਝ ਸਕਦੀ ਹੈ ਪਰ ਰਾਜਾ ਨੇ ਕਿਸੇ ਵੀ ਫਰਿਆਦੀ ਨੂੰ ਰਾਜਾ ਨੂੰ ਰਾਣੀ ਨਾਲ ਮਿਲਣ ਤੋਂ ਮਨਾ ਕੀਤਾ ਸੀ ਇਸ ਲਈ ਕਿਸਾਨ ਮਹਿਲ ਚ ਪਿਛਲੇ ਪਾਸੇ ਚੱਕਰ ਲਾਉਣ ਲੱਗਾ ਅਗਲੇ ਦਿਨ 우ਸ਼ਾ ਮਹਿਲ ਦੇ ਬਾਗਿਚੇ ਵਿੱਚ ਟਹਿਲ ਰਹੀ ਸੀ ਕਿਸਾਨ ਮੌਕਾ ਦੇਖ ਕੇ ਦਵਾਰ ਟੱਪ ਕੇ ਅੰਦਰ ਆਇਆ ਉਹ ਜ਼ਮੀਨ ਤੇ ਬੈਠ ਕੇ ਰੋ ਪਿਆ ਤੇ ਸਾਰੀ ਕਹਾਣੀ ਕਹਿ ਸੁਣਾਈ ਊਸ਼ਾ ਕੁਝ ਦੇਰ ਚੁੱਪ ਰਹੀ ਫਿਰ ਉਸਨੇ ਕਿਹਾ ਕੱਲ ਰਾਜਸ਼ਕਰ ਲਈ ਤਲਾਬ ਦੇ ਕੋਲ ਜਾਣਗੇ ਤੁਸੀਂ ਸਵੇਰੇ ਸਵੇਰੇ ਉੱਥੇ ਜਾ ਕੇ ਸੁੱਕੇ ਤਲਾਬ ਵਿੱਚ ਜਾਲ ਪਾ ਕੇ ਮੱਛੀਆਂ ਫੜਨ ਦਾ ਨਾਟਕ ਕਰਨਾ ਜਦੋਂ ਰਾਜਾ ਪੁੱਛੇਗਾ ਕਿ ਸੁੱਕੇ ਤਲਾਬ ਵਿੱਚ ਕਿਉਂ ਜਈਆਂ ਮੱਛੀਆਂ ਲੱਭ ਰਹੇ ਹੋ ਤਦ ਜਵਾਬ ਦੇਣਾ ਮਹਾਰਾਜ ਜਦੋਂ ਗੱਡੀ ਬੱਚਾ ਪੈਦਾ ਕਰ ਸਕਦੀ ਹੈ ਤਾਂ ਸੁੱਕੇ ਤਲਾਬ ਵਿੱਚ ਮੱਛੀ ਕਿਉਂ ਨਹੀਂ ਨਿਕਲ ਸਕਦੀ ਕਿਸਾਨ ਨੂੰ ਇਹ ਜਵਾਬ ਸੁਣ ਕੇ ਹਾਸਾ ਵੀ ਆਇਆ ਤੇ ਉਮੀਦ ਵੀ ਜਾਗੀ ਅਗਲੇ ਦਿਨ ਕਿਸਾਨ ਠੀਕ ਉਸੇ ਜਗ੍ਹਾ ਤੇ ਪਹੁੰਚ ਜਾਂਦਾ ਹੈ ਅਤੇ ਜਾਲ ਸੁੱਟ ਕੇ ਬੈਠ ਜਾਂਦਾ ਹੈ ਉਧਰੋਂ ਰਾਜਾ ਗੁਜ਼ਰ ਰਹੇ ਸਨ ਇਹ ਦੇਖ ਕੇ ਰਾਜਾ ਚਿਹੜ ਜਾਂਦਾ ਹੈ ਅਰੇ ਮੂਰਖ ਸੁੱਕੇ ਤਲਾਬ ਵਿੱਚ ਵੀ ਭਲਾ ਕੋਈ ਮੱਛੀ ਫੜੀ ਜਾਂਦੀ ਹੈ ਕਿਸਾਨ ਮਸਕਰਾਇਆ ਮਹਾਰਾਜ ਜਦੋਂ ਇੱਕ ਗੱਡੀ ਬੱਚਾ ਦੇ ਸਕਦੀ ਹੈ ਤਾਂ ਸੁੱਕੇ ਤਲਾਬ ਵਿੱਚ ਮੱਛੀ ਕਿਉਂ ਨਹੀਂ ਹੋ ਸਕਦੀ ਰਾਜਾ ਦਾ ਮੂੰਹ ਖੁੱਲਾ ਦਾ ਖੁੱਲਾ ਰਹਿ ਜਾਂਦਾ ਹੈ ਉਸ ਨੂੰ ਤੁਰੰਤ ਸਮਝ ਆ ਗਿਆ ਕਿ ਇਹ ਜਵਾਬ ਕਿਸੇ ਹੋਰ ਆਦਮੀ ਦਾ ਦਿੱਤਾ ਹੋਇਆ ਹੈ ਉਹ ਗਰਜਿਆ ਤੇ ਉਸ ਨੂੰ ਡਾਂਟਣ ਲੱਗਾ ਸਿੱਧੇ ਸਿੱਧੇ ਦੱਸੋ ਇਹ ਗੱਲ ਤੈਨੂੰ ਕਿਸ ਨੇ ਦੱਸੀ ਕਿਸਾਨ ਡਰ ਜਾਂਦਾ ਹੈ ਉਹ ਝੁੱਕ ਕੇ ਕਹਿਣ ਲੱਗਾ ਮਹਾਰਾਜ ਇਹ ਗੱਲ ਮੈਨੂੰ ਰਾਣੀ ਊਸ਼ਾ ਨੇ ਦੱਸੀ ਹੈ ਰਾਜਾ ਕੁਝ ਦੇਰ ਸੋਚਦਾ ਰਿਹਾ ਫਿਰ ਉਸਨੇ ਗਲਤੀ ਸੁਧਾਰਦੇ ਹੋਏ ਬੱਚਾ گاਾਂ ਵਾਲੇ ਨੂੰ ਵਾਪਸ ਕਰ ਦਿੱਤਾ ਸੁੱਕੇ ਤਲਾਬ ਵਾਲੀ ਘਟਨਾ ਤੋਂ ਬਾਅਦ ਰਾਜਾ ਅੰਦਰੋਂ ਬੇਚੈਨ ਹੋ ਗਿਆ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੋ ਗਿਆ ਸੀ ਪਰ ਇਹ ਗੱਲ ਕਿ ਊਸ਼ਾ ਨੇ ਉਸ ਦੀ ਲਗਾਈ ਹੋਈ ਸ਼ਰਤ ਦਾ ਅਲੰਘਣ ਕੀਤਾ ਹੈ ਇਹ ਗੱਲ ਉਸ ਨੂੰ ਨਾਗਵਾਰ ਗੁਜ਼ਰੀ ਰਾਜਾ ਦੇ ਮਨ ਵਿੱਚ ਇਹ ਭਾਵਨਾ ਜਨਮ ਲੈਣ ਲੱਗੀ ਸੀ ਕਿ ਜੇਕਰ 우ਸ਼ਾ ਦਰਬਾਰ ਦੇ ਮਾਮਲਿਆਂ ਵਿੱਚ ਦਖਲ ਦੇਣ ਲੱਗੀ ਤਾਂ ਉਸ ਦੀ ਪ੍ਰਤਿਸ਼ਟਾ ਘਟ ਜਾਵੇਗੀ। ਰਾਜਾ ਨੇ ਤੁਰੰਤ 우ਸ਼ਾ ਨੂੰ ਬੁਲਾਇਆ। 우ਸ਼ਾ ਸ਼ਾਂਤ ਭਾਵ ਨਾਲ ਉਸ ਦੇ ਸਾਹਮਣੇ ਖੜੀ ਹੋ ਗਈ। ਉਸ ਦੇ ਚਿਹਰੇ ਤੇ ਨਾ ਡਰ ਸੀ, ਨਾ ਅਪਰਾਧ ਭੋਗ। ਰਾਜਾ ਨੇ ਕਠੋਰ ਸਵਰ ਵਿੱਚ ਕਿਹਾ, 우ਸ਼ਾ, ਤੂੰ ਮੇਰੀ ਆਗਿਆ ਤੋੜੀ ਹੈ। ਮੈਂ ਤੈਨੂੰ ਸਾਫ਼-ਸਾਫ਼ ਕਿਹਾ ਸੀ, ਕਿਰਾਈ ਦਰਬਾਰ ਦੇ ਮਾਮਲਿਆਂ ਵਿੱਚ ਤੂੰ ਦਖਲ ਨਹੀਂ ਦੇਵੇਂਗੀ ਪਰ ਤੂੰ ਕਿਸਾਨ ਨੂੰ ਜਵਾਬ ਸਿਖਾ ਕੇ ਮੇਰੇ ਫੈਸਲੇ ਨੂੰ ਗਲਤ ਸਾਬਤ ਕੀਤਾ ਹੈ ਇਹ ਸਾਰੀ ਮਰਿਆਦਾ ਦੇ ਵਿਰੁੱਧ ਹੈ ਊਸ਼ਾ ਨੇ ਬਿਨਾਂ ਬੈਸ ਦੇ ਸਿਰ ਝੁਕਾ ਲਿਆ ਰਾਜਾ ਨੇ ਅੱਗੇ ਕਿਹਾ ਅੱਜ ਤੋਂ ਤੂੰ ਮਹਿਲ ਵਿੱਚ ਨਹੀਂ ਰਹੇਂਗੀ ਤੂੰ ਆਪਣੀ ਸਭ ਤੋਂ ਪਿਆਰੀ ਵਸਤੂ ਲੈ ਕੇ ਸਵੇਰ ਹੋਣ ਤੋਂ ਪਹਿਲਾਂ ਮੇਰੇ ਘਰੋਂ ਨਿਕਲ ਜਾ ਅਤੇ ਆਪਣੇ ਪਿਤਾ ਦੇ ਘਰ ਚਲੀ ਜਾ ਇਹ ਮੇਰੀ ਅੰਤਿਮ ਆਗਿਆ ਹੈ ਰਾਜ ਦੇ ਸ਼ਬਦ ਸੁਣ ਕੇ ਦਰਬਾਰ ਸੁੰਨ ਰਹਿ ਗਿਆ ਊਸ਼ਾ ਦੇ ਬੁੱਲਾਂ ਤੇ ਹਲਕੀ ਜੀ ਮਸਕਾਨ ਸੀ ਜਿਵੇਂ ਉਸ ਨੂੰ ਪਹਿਲਾਂ ਤੋਂ ਹੀ ਅਜੇ ਸਮੇਂ ਦੀ ਸ਼ੰਕਾ ਹੋਵੇ ਮਹਿਲ ਵਿੱਚ ਪਰਤ ਕੇ ਊਸ਼ਾ ਨੇ ਸੋਚਿਆ ਰਾਜਾ ਦਾ ਮਨ ਗੁੱਸੇ ਨਾਲ ਭਰ ਗਿਆ ਹੈ ਪਰ ਅੰਦਰ ਹੀ ਅੰਦਰ ਉਸ ਨੂੰ ਆਪਣੇ ਗਲਤ ਫੈਸਲੇ ਨਾਲ ਸੱਟ ਲੱਗੀ ਸੀ ਇਸੇ ਸੱਟ ਨੇ ਉਸ ਨੂੰ ਇੰਨਾ ਕਠੋਰ ਬਣਾ ਦਿੱਤਾ ਜੇ ਮੈਂ ਬਹਿਸ ਕਰਾਂਗੀ ਤਾਂ ਨਤੀਜਾ ਉਲਟ ਹੋਵੇਗਾ ਕਹਿੰਦੇ ਹਨ ਜਦੋਂ ਰਾਜਾ ਕ੍ਰੋਧ ਵਿੱਚ ਹੋਵੇ ਤਦ ਬੁੱਧੀਮਾਨ ਚੁੱਪ ਰਹਿੰਦਾ ਹੈ ਅੱਗੇ ਬੋਲਣਾ ਅੱਗ ਤੇ ਕਿਉਂ ਪਾਉਣ ਜਾ ਹੁੰਦਾ ਹੈ ਊਸ਼ਾ ਨੇ ਉਸੇ ਰਾਤ ਇੱਕ ਯੋਜਨਾ ਬਣਾਈ ਉਹ ਜਾਣਦੀ ਸੀ ਕਿ ਰਾਜਾ ਦੀ ਅੰਤਮ ਅਗਿਆ ਵਿੱਚ ਹੀ ਉਸ ਦੇ ਪਰਤਨ ਦੀ ਰਾਹ ਲੁਕੀ ਹੈ ਰਾਤ ਦੇ ਭੋਜਨ ਦਾ ਸਮਾਂ ਆਉਂਦਾ ਹੈ ਊਸ਼ਾ ਖੁਦ ਰਸੋਈ ਵਿੱਚ ਪਹੁੰਚੀ ਅਤੇ ਰਸੋਈਏ ਨੂੰ ਬੋਲੀ ਅੱਜ ਭੋਜਨ ਕੁਝ ਵਿਸ਼ੇਸ਼ ਬਣਾਇਆ ਜਾਵੇ ਭਾਰੀ ਅਤੇ ਪੋਸਟਿਕ ਭਗਵਾਨ ਤਿਆਰ ਕਰੋ ਉਸਨੇ ਵਿੰਜਨਾ ਨੂੰ ਇਸ ਤਰ੍ਹਾਂ ਬਣਵਾਇਆ ਕਿ ਰਾਜਾ ਸਵਾਦ ਵਿੱਚ ਖੋ ਜਾਵੇ ਅਤੇ ਪੇਟ ਭਰਦੇ ਹੀ ਉਸ ਦਾ ਸਰੀਰ ਢਿੱਲਾ ਪੈ ਜਾਵੇ ਨਾਲ ਹੀ ਉਸਨੇ ਸ਼ਹੀ ਸ਼ਰਾਬ ਵੀ ਕਢਵਾਈ ਪਰ ਮਾਤਰਾ ਦਾ ਵਿਸ਼ੇਸ਼ ਧਿਆਨ ਰੱਖਿਆ ਉਸਨੇ ਇੰਨੀ ਸ਼ਰਾਬ ਮਿਲਵਾਈ ਕਿ ਰਾਜਾ ਜਲਦੀ ਹੀ ਨੀਂਦ ਵਿੱਚ ਡੁੱਬ ਜਾਵੇ ਭੋਜਨ ਦੇ ਸਮੇਂ ਰਾਜਾ ਤੇ ਊਸ਼ਾ ਦੋਵੇਂ ਨਾਲ-ਨਾਲ ਬੈਠ ਕੇ ਭੋਜਨ ਕਰਨ ਲੱਗੇ ਊਸ਼ਾ ਦਾ ਚਿਹਰਾ ਸ਼ਾਂਤ ਸੀ ਰਾਜਾ ਦਾ ਦਿਲ ਵੀ ਇੱਧਾ ਪਿੰਗਲ ਰਿਹਾ ਸੀ ਪਰ ਹੰਕਾਰ ਉਸ ਨੂੰ ਕੁਝ ਕਹਿਣ ਨਹੀਂ ਦੇ ਰਿਹਾ ਸੀ ਜਦੋਂ ਭੋਜਨ ਸਮਾਪਤ ਹੋਇਆ ਤਾਂ ਰਾਜਾ ਦੀਆਂ ਅੱਖਾਂ ਭਾਰੀ ਹੋਣ ਲੱਗੀਆਂ ਥੋੜ੍ਹੀ ਹੀ ਦੇਰ ਵਿੱਚ ਊਸ਼ਾ ਕੁਰਸੀ ਤੇ ਡੂੰਘੀ ਨੀਂਦ ਵਿੱਚ ਸੌਂ ਗਿਆ ਊਸ਼ਾ ਨੇ ਤਰੰਤ ਪਹਿਰੇਦਾਰਾਂ ਨੂੰ ਬੁਲਾਇਆ ਰਾਜਾ ਸਾਹਿਬ ਨੂੰ ਕੁਰਸੀ ਸਮੇਤ ਚੁੱਕੋ ਅਤੇ ਮੇਰੇ ਕਹਿਣ ਤੇ ਮੇਰੇ ਨਾਲ ਚੱਲੋ ਕੋਈ ਸਵਾਲ ਨਾ ਪੁੱਛਣਾ ਰਾਣੀ ਦਾ ਆਦੇਸ਼ ਸੀ ਉਸ ਨੂੰ ਪੂਰਾ ਕੀਤਾ ਗਿਆ ਚਾਰ ਸਿਪਾਈ ਰਾਜਾ ਨੂੰ ਕੁਰਸੀ ਸਮੇਤ ਚੁੱਕ ਕੇ ਬਾਹਰ ਲੈ ਆਏ ਮਹਿਲ ਦੇ ਵੱਡੇ ਵਿਸ਼ਾਲ ਦਰਵਾਜ਼ੇ ਖੁੱਲ ਜਾਂਦੇ ਹਨ ਊਸ਼ਾ ਆਪਣੇ ਗਹਿਣੇ ਕੱਪੜੇ ਅਤੇ ਖਜ਼ਾਨੇ ਵਿੱਚੋਂ ਕੁਝ ਵੀ ਨਾਲ ਨਹੀਂ ਲਿਜਾ ਰਹੀ ਸੀ ਉਹ ਜਾਣਦੀ ਸੀ ਕਿ ਰਾਜਾ ਦੀ ਆਗਿਆ ਪਿਆਰੀ ਵਸਤੂ ਲੈ ਕੇ ਜਾਣਾ ਸੀ ਅਤੇ ਉਸ ਦੇ ਲਈ ਪਿਆਰੀ ਵਸਤੂ ਕੇਵਲ ਰਾਜਾ ਹੀ ਸੀ ਰਾਤ ਢਲ ਚੁੱਕੀ ਸੀ ਉਸ਼ਾ ਸਪੰਜਾ ਦੇ ਨਾਲ ਰਾਜਾ ਨੂੰ ਲੈ ਕੇ ਉਸ ਰਸਤੇ ਤੇ ਚੱਲ ਪਈ ਜੋ ਮਹਿਲ ਤੋਂ ਉਸਦੇ ਪਿੰਡ ਵੱਲ ਜਾਂਦਾ ਸੀ ਚਾਂਦਨੀ ਰਾਤ ਵਿੱਚ ਪਿੰਡ ਦੀ ਮਿੱਟੀ ਦੀ ਖੁਸ਼ਬੂ ਉਸ ਨੂੰ ਆਪਣੇ ਬੀਤੇ ਜੀਵਨ ਦੀ ਯਾਦ ਦਿਵਾ ਰਹੀ ਸੀ ਸਪਾਈ ਪਿੰਡ ਦੇ ਬਾਹਰ ਪਹੁੰਚੇ ਅਤੇ 우ਸ਼ਾ ਨੇ ਉਹਨਾਂ ਨੂੰ ਵਾਪਸ ਭੇਜ ਦਿੱਤਾ 우ਸ਼ਾ ਨੇ ਘਰ ਦੇ ਦਰਵਾਜ਼ੇ ਤੇ ਆਵਾਜ਼ ਲਗਾਈ ਪਿਤਾ ਜੀ ਦਰਵਾਜ਼ਾ ਖੋਲੋ ਮੈਂ 우ਸ਼ਾ ਹਾਂ ਕਸਾਨ ਨੀਂਦ ਵਿੱਚ ਹੀ ਉੱਠ ਕੇ ਦਰਵਾਜ਼ੇ ਤੱਕ ਆਇਆ ਉਸ ਨੂੰ ਲੱਗਿਆ ਕੋਈ ਸੁਪਨਾ ਦੇਖ ਰਿਹਾ ਹੈ ਰਾਤ ਦੇ ਇਸ ਸਮੇਂ ਊਸ਼ਾ ਦੀ ਆਵਾਜ਼ ਉਸ ਨੂੰ ਹੈਰਾਨ ਕਰ ਰਹੀ ਸੀ ਜਿਵੇਂ ਹੀ ਉਸ ਨੇ ਦਰਵਾਜ਼ਾ ਖੋਲ੍ਹਿਆ ਉਸ ਨੇ ਦੇਖਿਆ ਕਿ ਸਿਪਾਈ ਇੱਕ ਕੁਰਸੀ ਚੁੱਕੇ ਖੜੇ ਹਨ ਅਤੇ ਉਸ ਤੇ ਰਾਜਾ ਸੌਂ ਰਿਹਾ ਹੈ ਕਿਸਾਨ ਇਹ ਦੇਖ ਕੇ ਘਬਰਾ ਜਾਂਦਾ ਹੈ ਬੇਟੀ ਇਹ ਕੀ ਕੀਤਾ ਤੂੰ ਰਾਜਾ ਨੂੰ ਇੱਥੇ ਕਿਉਂ ਲੈ ਆਈ ਊਸ਼ਾ ਨੇ ਸ਼ਾਂਸਵਰ ਵਿੱਚ ਕਿਹਾ ਪਿਤਾ ਜੀ ਰਾਜਾ ਨੇ ਮੈਨੂੰ ਮਹਿਲ ਤੋਂ ਆਪਣੀ ਸਭ ਤੋਂ ਪਿਆਰੀ ਵਸਤੂ ਲੈ ਕੇ ਜਾਣ ਦਾ ਦੇਸ਼ ਦਿੱਤਾ ਸੀ ਅਤੇ ਮੇਰੇ ਲਈ ਪਿਆਰੋ ਪਿਆਰੀ ਵਸਤੂ ਕੋਈ ਸੋਨਾ ਚੰਦੀ ਨਹੀਂ ਬਲਕਿ ਉਹ ਵਿਅਕਤੀ ਹੈ ਜਿਸ ਦੇ ਨਾਲ ਮੈਂ ਜੀਵਨ ਬਚਾਉਣ ਦਾ ਵਚਨ ਦਿੱਤਾ ਸੀ ਇਸ ਲਈ ਉਹਨਾਂ ਨੂੰ ਮੈਂ ਨਾਲ ਲੈ ਆਈ ਕਿਸਾਨ ਨੇ ਰਾਤ ਦਾਸਾ ਲਿਆ ਅਤੇ ਊਸ਼ਾ ਦੀ ਬੁੱਧੀ ਸਿਮਾਨ ਨਾਲ ਪਰ ਉੱਠਿਆ ਸਵੇਰੇ ਜਦੋਂ ਰਾਜਾ ਦੀ ਨੀਂਦ ਟੁੱਟੀ ਉਸ ਨੇ گاਵਾ ਦੀਆਂ ਆਵਾਜ਼ਾਂ ਮੁਰਗੇ ਦੀ ਬਾੰਗ ਅਤੇ ਪਿੰਡ ਦੀ ਸੋਧ ਦੀ ਮਹਿਕ ਮਹਿਸੂਸ ਕੀਤੀ ਉਸ ਨੇ ਇੱਧਰ ਉੱਧਰ ਦੇਖਿਆ ਅਰੇ ਇਹ ਤਾਂ ਮਹਿਲ ਨਹੀਂ ਹੈ ਉਕਬਰਾ ਕੇ ਬੋਲਿਆ ਊਸ਼ਾ ਮੈਂ ਕਿੱਥੇ ਹਾਂ ਊਸ਼ਾ ਨੇ ਮੁਸਕਰਾਉਂਦੇ ਹੋਏ ਕਿਹਾ ਮਹਾਰਾਜ ਤੁਸੀਂ ਹੀ ਤਾਂ ਕਿਹਾ ਸੀ ਕਿ ਮੈਂ ਆਪਣੀ ਪਿਆਰੀ ਵਸਤੂ ਲੈ ਕੇ ਚਲੀ ਜਾਵਾਂ ਮੈਂ ਤੁਹਾਡਾ ਆਦੇਸ਼ ਪੂਰਾ ਕੀਤਾ ਹੈ ਮੇਰੇ ਲਈ ਪਿਆਰੇ ਤੁਸੀਂ ਹੀ ਹੋ ਇਸ ਲਈ ਮੈਂ ਤੁਹਾਨੂੰ ਨਾਲ ਲੈ ਆਈ ਹਾਂ ਇਸ ਸਮੇਂ ਮੈਂ ਆਪਣੇ ਪਿਤਾ ਦੇ ਘਰੇ ਹਾਂ ਇਹ ਸੁਣ ਕੇ ਰਾਜਾ ਦਾ ਦਿਲ पिੰਗਲ ਗਿਆ ਉਹ ਹੱਸ ਪਿਆ ਉਸਾ ਤੂੰ ਸੱਚਮੁੱਚ ਇੰਨੀ ਬੁੱਧੀਮਾਨ ਹੈ ਕਿ ਤੇਰੇ ਸਾਹਮਣੇ ਰਾਜਾ ਵੀ ਬਾਲਕ ਜਾਂ ਲੱਗਣ ਲੱਗਦਾ ਹੈ ਉਸਨੇ ਊਸ਼ਾ ਦਾ ਹੱਥ ਫੜਿਆ ਤੇ ਕਿਹਾ ਚਲੋ ਵਾਪਸ ਚਲਦੇ ਹਾਂ ਅੱਜ ਤੋਂ ਤੂੰ ਦਰਬਾਰ ਵਿੱਚ ਮੇਰੇ ਨਾਲ ਬੈਠੇਂਗੀ ਤੇਰੀ ਬੁੱਧੀ ਮੇਰੇ ਰਾਜ ਨੂੰ ਅਜਾਲੇ ਦੀ ਤਰ੍ਹਾਂ ਰਾਹ ਦਿਖਾਏਗੀ ਇਸ ਤਰ੍ਹਾਂ ਊਸ਼ਾ ਨਾ ਕੇਵਲ ਰਾਣੀ ਬਣੀ ਬਲਕਿ ਰਾਜ ਦੀਆਂ ਮਾਰਗਦਰਸ਼ਨ ਵੀ ਬਣ ਗਈ ਇਹ ਕਹਾਣੀ ਤੁਹਾਨੂੰ ਕਿਉਂ ਜੇ ਲੱਗੇ ਕਮੈਂਟ ਵਿੱਚ ਜ਼ਰੂਰ ਦੱਸਣਾ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਹੋਰ ਚਰਚਾ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ